ਇੱਕ ਹੱਥ ਤਾਸ਼ੀ ਤੇ ਇੱਕ ਹੱਥ ਕਾਸਾ, ਇੱਕ ਹੱਥ ਤਾਸ਼ੀ ਤੇ ਇੱਕ ਹੱਥ ਕਾਸਾ, ਇੱਕ ਹੱਥ ਤਾਸ਼ੀ ਤੇ ਇੱਕ ਹੱਥ ਕਾਸਾ। ਉਹ ਲਵਾਂ ਕਾਸੇ ਵਿੱਚ ਖੈਰ ਪੁਆ ਪੁਆ ਵੇ ਭੁੱਲ ਜਾਂਦੀਆਂ ਜੀ, ਭੁੱਲੀ ਜਾਂਦੀ ਫਕੀਰਾਂ ਤੇਰਾ ਰਾਮ, ਭੁੱਲੀ ਜਾਂਦੀਆਂ ਜੀ। ਮੈਂ ਤਾਂ ਭੁੱਲ ਗਈ ਵੇ ਸੋਹਣਿਆ ਤੇਰਾ ਨਾਂ, ਰਾਮ ਭੁੱਲੀ ਜਾਂਦੀਆਂ ਜੀ। ਤੇਰੇ ਭੁੱਲ ਗਈ ਵੇ ਬਾਕੀ ਝਿੰਗੇ ਨਾ, ਰਾਮ ਭੁੱਲੀ ਜਾਂਦੀਆਂ ਜੀ। ਉਹ ਭੁੱਲੀ ਜਾਂਦੀਆਂ ਜੀ, ਮੈਂ ਭੁੱਲੀ ਜਾਂਦੀਆਂ ਜੀ, ਉਹ ਭੁੱਲੀ ਜਾਂਦੀਆਂ ਜੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਬੋਲੋ ਲਾਲਾ ਵਾਲੇ ਪੀਰ ਦੀ ਬੋਲੋ ਖਾਨ ਤੁਹਾਡੇ ਵੀਰ ਦੀ।
ਜੈ। ਜੈ ਬਾਬਾ।
ਕੀ ਮਾਲਕ ਦਾ ਹੁਕਮ? ਬਾਬਾ ਕਹਿੰਦਾ ਓਏ ਫੇਰ ਵੇਰਵਾ ਸਰੀਰ ਦਾ ਹੋਵੇ ਤੇ ਜਨਾਨੀ ਨੂੰ ਤਕਲੀਫ ਰਹਿੰਦੀ ਹੋਵੇ ਜੋੜਾਂ ਤੇ, ਜਨਾਨੀ ਇੱਥੇ ਹੀ ਬੈਠੀ ਹੋਵੇ ਤੇ ਹੁਣ ਵੀ ਟਸ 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 ਵੱਜੀ ਜਾਂਦੇ ਹੁਣ ਇੱਥੇ ਬੈਠੀ ਦੇ ਅੰਦਰ। ਬੋਲੋ ਜੀ।
ਬੋਲੀ ਤੇਰਾ। ਬਾਜਾਂ ਮਾਰ ਕੇ ਚੜਾ ਲੈ ਬਾਬਾ ਵੇਰੇ, ਤੇਰਾ ਕਿਹੜਾ ਮੁੱਲ ਲੱਗਦਾ। ਬਾਜਾਂ ਮਾਰ ਕੇ ਚੜਾ ਲੈ ਬਾਬਾ ਵੇਰੇ, ਤੇਰਾ ਕਿਹੜਾ ਮੁੱਲ ਲੱਗਦਾ। ਬਾਜਾਂ ਮਾਰ ਕੇ ਚੜਾ ਲੈ ਪੀਰਾ ਵੇਰੇ, ਤੇਰਾ ਕਿਹੜਾ ਮੁੱਲ ਲੱਗਦਾ। ਤੇਰਾ ਕਿਹੜਾ ਮੁੱਲ ਲੱਗਦਾ, ਤੇਰਾ ਕਿਹੜਾ ਮੁੱਲ ਲੱਗਦਾ। ਉਹ ਬੱਲੇ ਤੇਰੇ ਮੁੰਡਿਆ।
ਬੋਲੋ ਜੀ। ਬਾਬਾ ਕਹਿੰਦਾ ਕੋਈ ਰਿਸ਼ਤੇ ਦਾ ਵੇਰਵਾ ਹੋਵੇ ਵਿੱਚ, ਜਾਂ ਧੀ ਨੂੰ ਜਾਂ ਪੁੱਤ ਨੂੰ ਰਿਸ਼ਤਾ ਨੇਪਰੇ ਨਾ ਚੜਦਾ ਹੋਵੇ। ਬੁੜੀਆਂ ਨੂੰ ਹੋਇਆ ਪਤਾ ਨਹੀਂ ਕੀ ਪਿਆ, ਦੱਸੋ। ਇਹ ਤਾਂ ਸਾਰਿਆਂ ਤੇ ਇਹੀ ਕੰਮ ਚੱਲਣਾ, ਤੁਹਾਨੂੰ ਐਵੇਂ ਇੱਕ ਬਾਜਾਂ ਵੱਜਣੀਆਂ ਨੇ, ਆ ਕੇ ਤੁਹਾਨੂੰ ਖੜਨਾ ਤਾਂ ਹੋਣਾ ਪੈਣਾ, ਠੀਕ ਆ ਨਾ?
ਸਹੀ ਗੱਲ।
ਚੇਲੇ ਬਹੁਤ ਬੇਸ਼ਰਮ ਹੁੰਦੇ ਨੇ, ਹਟਦੇ ਹੁਟਦੇ ਨਹੀਂ ਹੁੰਦੇ, ਇਹ ਖਾ ਕੇ ਛੱਡਦੇ ਨੇ ਇਹ ਕੰਮ ਵਾਲੀਆਂ ਨੂੰ। ਚਲੋ ਜੀ ਗਾਹਾਂ ਚਲੋ।
ਚੱਲੀਆਂ ਨੇ ਤੰਗ ਤੇਰੇ ਕਾਲੀਆਂ ਮਦਾਨੀਆਂ, ਡੂੰਘੀਆਂ ਨੇ ਰਮਜ਼ਾਂ ਸਾਦਾ ਡੂੰਘੀਆਂ ਕਹਾਣੀਆਂ।
ਦੁਨੀਆ ਨੇ ਰਾਮ ਤੇਰੇ ਰੱਬ ਮਸਾਣੀਆਂ, ਦੁਨੀਆ ਨੇ ਰਮਜ਼ਾਂ ਬਾਬਾ ਡੂੰਘੀਆਂ ਕਹਾਣੀਆਂ।
ਡੂੰਘੀਆਂ ਨੇ ਰਮਜ਼ਾਂ ਸਾਦਾ ਡੂੰਘੀਆਂ ਕਹਾਣੀਆਂ।
ਦੁਨੀਆ ਨੇ ਰਮਜ਼ਾਂ ਬਾਬਾ ਡੂੰਘੀਆਂ ਕਹਾਣੀਆਂ।
ਸੱਚੀ ਗੁਣ ਮੈਂ ਗਿਣਾਵਾਂ ਕਿਹੜੇ ਕਿਹੜੇ, ਤੇਰਾ ਕਿਹੜਾ ਮੁੱਲ ਲੱਗਦਾ।
ਬਾਬਾ ਮਾਰ ਕੇ ਬਾਬਾ ਤੇਰੇ, ਤੇਰਾ ਕਿਹੜਾ ਮੁੱਲ ਲੱਗਦਾ।
ਬਾਜਾ ਮਾਰ ਕੇ ਚੜਾ ਲੈ ਅੱਜ ਵੇੜੇ,
ਤੇਰਾ ਕਿਹੜਾ ਮੁੱਲ ਲੱਗਦਾ।
ਤੇਰਾ ਕਿਹੜਾ ਮੁੱਲ ਲੱਗਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ
ਕੀ ਜੈ।
ਉਹ ਕਰਤਾ ਬਾਬੇ ਨੂੰ ਉਹ ਐ ਕਈ ਵਾਰੀ ਨਾ ਇਹਨੂੰ ਤਾਂ ਬਾਬੇ
ਗਾਣ ਚੱਕਣਾ ਆਹੀ ਕੋਈ ਖੜੇ ਹੋ ਨਾ ਹੋ, ਤੁਹਾਡੀ ਮਰਜ਼ੀ ਹੈ।
ਐ ਹੋ ਜਾਂਦਾ।
ਗਾਹਾਂ ਵਾਰੀ ਹੋਰ ਆ ਜਾਣੀ ਬਾਬੇ ਜੀ।
ਇਹ ਫਿਰ ਗਲਤ ਹੋ ਜੂਗਾ।
ਰਾਜੀ
ਓ ਵਾਹ ਜੀ ਵਾਹ, ਬੱਲੇ ਬਾਬਾ ਅੰਮ੍ਰਿਤ ਜਿਉਂਦਾ ਰਹਿ।
ਵਾਹ ਜੀ। ਜੈ।
ਵਾਹ ਜੀ, ਪੀਰ ਖੁਦਾ
ਰਾਜੀ ਰਹੋ, ਭਲਾ ਹੋ।
ਰਾਜੀ ਰੱਖੇ।
ਵਾਹ ਜੀ।
ਭਲਾ ਜਾਣਾ ਲੱਗਾ ਤੁਹਾਡੀ। ਰਾਜੀ ਰਹੋ। ਬਾਬਾ ਕਹਿੰਦਾ ਓਏ, ਕਿਸੇ ਦਾ ਬਾਹਰ ਦਾ ਕੰਮ ਅੜਿਆ ਪਿਆ ਹੋਵੇ, ਕਿਸੇ ਨੇ ਬਾਹਰਲੀ ਕੰਟਰੀ ਜਾਣਾ ਹੋਵੇ ਤੇ ਕੰਮ ਅੜਿਆ ਪਿਆ ਹੋਵੇ ਤੇ ਹੁਣ ਤੁਹਾਨੂੰ ਖੜੇ ਹੋਣਾ ਪਊਗਾ। ਹੁਣ ਲੱਗ ਗਏ ਗੁਰਪੁਰੇ ਉੱਠਣ। ਕਿਉਂ ਕੰਮ ਕਰ ਕਿੱਥੇ ਕੋਈ ਰਾਜੀ ਨਹੀਂ, ਸਾਰਿਆਂ ਨੂੰ ਐ ਸੀ ਬਾਹਰ ਅੱਗੇ ਤੇ ਬਾਹਰੇ ਬੱਚੇ ਭਾਂਡੇ ਮਾਂਜਣੇ ਪੈਂਦੇ ਨੇ, ਕੁਛ ਨਹੀਂ ਬਾਹਰ ਵੀ।
ਸਹੀ ਗੱਲ।
ਹੋ ਜਾਓ ਖੜੇ ਜਿਹਨੇ ਮਾਂਜਣੇ ਆ ਹੁਣ। ਬਾਹਲੇ ਉੱਠੀ ਜਾਂਦੇ ਨੇ, ਹੁਣ ਤੁਹਾਨੂੰ ਖੜੀਆਂ ਹੋਣਾ ਪਊਗਾ।
ਓਏ ਉਹ ਬਾਬਾ।
ਰਾਜੀ।
ਓ ਵਾਹ ਜੀ ਵਾਹ, ਸੋਹਣੀ ਜਿਉਂਦਾ ਰਹਿ।
ਜੈ ਹੋ।
ਹਾਜ਼ਰ ਪਏ ਨੇ ਕਣ ਹਾਜ਼ਰ ਜਮਾ।
ਜਿਉਂਦਾ ਰਹਿ।
ਬਾਹਰ ਦਾ ਕੰਮ ਹੋਵੇ ਤੇ ਮਸਲਾ ਹੱਲ ਨਾ ਹੁੰਦਾ ਹੋਵੇ,
ਹਾਂ,
ਲਗ ਲਗ ਫਾਈਲ ਮੁੜਦੀ ਹੋਵੇ।
ਚਲੋ ਜੀ।
ਬੋਲੋ ਜੀ। ਹਾਜ਼ਰ ਪਏ ਨੇ ਕੰਨ। ਬਾਬਾ ਮੈਨੂੰ ਕਹਿੰਦਾ ਖੜਾ ਹੋਣਾ ਨਾ ਹੋਣਾ ਬੁੜੀਆਂ ਦੀ ਮਰਜ਼ੀ ਹੈ ਜੀ।
ਪੀਰ ਖੁਦਾ। ਹਾਂ।
ਬਾਬਾ ਮਾਰਦੇ ਅਲੀ ਵਾਲਾ ਨਾਰਾ, ਬੱਚਿਆਂ ਦਾ ਬੇੜਾ ਤਾਰ ਦੇ। ਬਾਬਾ ਮਾਰਦੇ ਅਲੀ ਵਾਲਾ ਨਾਰਾ, ਬੱਚਿਆਂ ਦਾ ਬੇੜਾ ਤਾਰ ਦੇ। ਮਾਰ ਕੇ ਅਲੀ ਵਾਲਾ ਨਾਰਾ,
ਬੱਚਿਆਂ ਦਾ ਬੇੜਾ ਤਾਰ ਦੇ।
ਮਾਰਦੇ ਅਲੀ ਵਾਲਾ ਨਾਰਾ,
ਬੱਚਿਆਂ ਦਾ ਬੇੜਾ
ਤਾਰ ਦੇ।
ਬਾਬਾ ਕਹਿੰਦਾ ਓਏ।